ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਅੱਜ ਸਾਡੀ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਲਈ ਹੈ। ਦੋਸਤੋ, ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਹੋ ਜਾਓ ਤਿਆਰ, ਕਿਉਂਕਿ ਅੱਜ ਦੀ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਮਹੱਤਵਪੂਰਨ ਵੀਡੀਓ ਹੋਣ ਜਾ ਰਹੀ ਹੈ, ਜਿਸ ਨਾਲ ਤੁਹਾਡਾ ਜੀਵਨ ਬਦਲ ਜਾਏਗਾ, ਤੁਹਾਡੀ ਕਿਸਮਤ ਚਮਕ ਜਾਵੇਗੀ। ਦੋਸਤੋ, ਤੁਹਾਡੇ ਜੀਵਨ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਘਟਨਾ ਵਾਪਰਨ ਜਾ ਰਹੀ ਹੈ ਜੋ ਤੁਹਾਡੇ ਜੀਵਨ ਨੂੰ ਖੁਸ਼ੀਆਂ ਦੇ ਨਾਲ ਭਰ ਦੇਵੇਗੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ ਕਿ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਡੇ ਉੱਪਰ ਹੋ ਗਿਆ ਹੈ ਅਤੇ ਇਹ ਆਸ਼ੀਰਵਾਦ ਪੂਰੇ ਸਾਲ ਹੀ ਤੁਹਾਡੇ ਜੀਵਨ ਤੇ ਬਣਿਆ ਰਹੇਗਾ। ਦੋਸਤੋ, ਅੱਜ ਤੁਹਾਨੂੰ ਦੱਸਣ ਵਾਲੇ ਹਾਂ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ। ਜੀ ਹਾਂ ਦੋਸਤੋ, ਤੁਸੀਂ ਸਹੀ ਗੱਲ ਸੁਣੀ ਹੈ। ਅੱਜ ਸ਼ਾਮ ਤੋਂ ਹੀ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਤੁਹਾਡੇ ਜੀਵਨ ਵਿੱਚ ਆਉਣ ਵਾਲੀਆਂ ਹਨ ਖੁਸ਼ੀਆਂ ਹੀ ਖੁਸ਼ੀਆਂ, ਜਿਸ ਦੇ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ। ਜੀ ਹਾਂ ਦੋਸਤੋ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਇਸ ਤਰ੍ਹਾਂ ਦੇ ਹਾਲਾਤ ਤੁਹਾਡੇ ਹੁਣ ਹੋ ਜਾਣਗੇ। ਦੋਸਤੋ, ਅੱਜ ਸ਼ਾਮ ਤੋਂ ਹੀ 10 ਵਜੇ ਤੋਂ ਬਾਅਦ ਤੁਹਾਡੇ ਜੀਵਨ ਵਿੱਚ ਵੱਡੀਆਂ ਭਵਿੱਖਬਾਣੀਆਂ ਹੋਣਗੀਆਂ, ਜੋ ਹਮੇਸ਼ਾ ਦੇ ਲਈ ਤੁਹਾਡੇ ਲਈ ਸਹੀ ਸਾਬਤ ਹੁੰਦੀਆਂ ਹਨ। ਅੱਜ ਤੁਹਾਡਾ ਕੋਈ ਸੁਪਨਾ ਜੋ ਕਾਫੀ ਸਮੇਂ ਤੋਂ ਪੂਰਾ ਨਹੀਂ ਹੋ ਰਿਹਾ ਸੀ, ਉਹ ਵੀ ਹੋਵੇਗਾ। ਇਸ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣੋ। ਤੁਹਾਡੇ ਜੀਵਨ ਦੇ ਵਿੱਚ ਇੱਕ ਵੱਡਾ ਬਦਲਾਵ ਹੋਵੇਗਾ, ਵੱਡਾ ਪਰਿਵਰਤਨ ਹੋਣ ਵਾਲਾ ਹੈ। ਜੇਕਰ ਪਹਿਲਾਂ ਹੀ ਕੋਈ ਇਸ ਤਰ੍ਹਾਂ ਦੀ ਭਵਿੱਖਬਾਣੀ ਕਰਦਾ ਹੈ ਤਾਂ ਅੱਜ ਤੁਹਾਨੂੰ ਕਰੋੜਾਂ ਦੇ ਮਾਲਕ ਤੁਸੀਂ ਬਣ ਜਾਓਗੇ। ਤੁਹਾਡੇ ਆਸ-ਪਾਸ ਦੀ ਹਰੇਕ ਚੀਜ਼ ਤੁਹਾਨੂੰ ਪਾਉਣ ਦੇ ਲਈ, ਜਿਨ੍ਹਾਂ ਨੂੰ ਤੁਸੀਂ ਕਾਫੀ ਸਮੇਂ ਤੋਂ ਮਿਹਨਤ ਕੀਤੀ ਸੀ, ਹੁਣ ਤੁਹਾਨੂੰ ਉਹ ਮਿਲ ਜਾਵੇਗੀ। ਤੁਹਾਡੇ ਕੋਲ ਆ ਜਾਵੇਗੀ ਬੇਅੰਤ ਖੁਸ਼ੀ। ਇਸ ਦੇ ਨਾਲ ਤੁਹਾਡੇ ਕੋਲ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ। ਤੁਹਾਨੂੰ ਇਸ ਸਮੇਂ ਚਿੰਤਾ ਕਰਨ ਦੀ ਲੋੜ ਨਹੀਂ ਹੈ। ਹੁਣ ਤੁਹਾਡੀ ਪਰੇਸ਼ਾਨੀ ਹਮੇਸ਼ਾ ਦੇ ਲਈ ਖਤਮ ਹੋ ਜਾਵੇਗੀ, ਕਿਉਂਕਿ ਤੁਹਾਡੇ ਜੀਵਨ ਦੇ ਵਿੱਚ ਹੁਣ ਇੱਕ ਵੱਡਾ ਪਰਿਵਰਤਨ ਹੋਣ ਵਾਲਾ ਹੈ। ਤੁਹਾਡੀ ਕਿਸਮਤ ਪਲਟਣ ਵਾਲੀ ਹੈ। ਇਸ ਵੀਡੀਓ ਵਿੱਚ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਤੁਹਾਡੇ ਲਈ ਸਹੀ ਮਾਰਗਦਰਸ਼ਨ ਕੀ ਹੋਵੇਗਾ, ਤੁਹਾਡਾ ਜੀਵਨ ਕਿਸ ਤਰ੍ਹਾਂ ਬਦਲ ਸਕਦਾ ਹੈ, ਤੁਸੀਂ ਧਨ ਦੇ ਨਾਲ ਮਾਲਾਮਾਲ ਕਿਵੇਂ ਹੋਵੋਗੇ, ਤੁਹਾਡੇ ਕੋਲ ਹਰ ਐਸ਼ੋ ਆਰਾਮ ਦੀ ਚੀਜ਼ ਹੋਵੇਗੀ ਜਿਸ ਨੂੰ ਤੁਸੀਂ ਪਾਉਣਾ ਚਾਹੁੰਦੇ ਹੋ। ਤੁਹਾਡੀ ਮਿਹਨਤ ਦਾ ਤੁਹਾਨੂੰ ਫਲ ਜ਼ਰੂਰ ਮਿਲੇਗਾ। ਇਸ ਸਮੇਂ ਵਿੱਚ ਤੁਸੀਂ ਕੋਈ ਵੱਡੀ ਗੁੱਡ ਨਿਊਜ਼ ਸੁਣ ਸਕਦੇ ਹੋ।
ਜਿਸ ਤਰ੍ਹਾਂ ਤੁਸੀਂ ਸੁਪਨਾ ਦੇਖ ਰਹੇ ਸੀ ਕਿ ਉਹ ਗੱਡੀ ਵੀ ਤੁਸੀਂ ਲੈ ਸਕਦੇ ਹੋ। ਧਨ ਦੌਲਤ ਸੰਬੰਧੀ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ। ਤੁਹਾਡਾ ਜੀਵਨ ਪਹਿਲਾਂ ਤੋਂ ਜ਼ਿਆਦਾ ਬਿਹਤਰ ਹੋਵੇਗਾ। ਜੇਕਰ ਤੁਸੀਂ ਕੋਈ ਪਿਛਲੇ ਸਮੇਂ ਤੋਂ ਨਿਵੇਸ਼ ਕੀਤਾ ਸੀ ਤਾਂ ਉਸ ਦੇ ਵਿੱਚ ਤੁਹਾਨੂੰ ਲਾਭ ਹੁੰਦਾ ਨਜ਼ਰ ਆਵੇਗਾ। ਤੁਹਾਡੀ ਪੈਸਿਆਂ ਦੀ ਕਮੀ ਜਿਹੜੀ ਮਹਿਸੂਸ ਕਰਦੇ ਸੀ, ਉਹ ਕਮੀ ਤੁਹਾਡੀ ਹੁਣ ਨਹੀਂ ਹੋਵੇਗੀ। ਹੁਣ ਤੁਹਾਡੀ ਉਹ ਪਰੇਸ਼ਾਨੀ ਹਮੇਸ਼ਾ ਲਈ ਖਤਮ ਹੋਵੇਗੀ। ਤੁਹਾਡੇ ਕੋਲ ਹੁਣ ਪੈਸਾ ਹੀ ਪੈਸਾ ਹੋਵੇਗਾ ਅਤੇ ਇਹਨਾਂ ਪੈਸਿਆਂ ਦੇ ਨਾਲ ਤੁਸੀਂ ਗਰੀਬ ਲੋਕਾਂ ਦੀ ਮਦਦ ਵੀ ਕਰੋਗੇ। ਇਸ ਗੱਲ ਨੂੰ ਤੁਸੀਂ ਆਪਣੇ ਮਨ ਦੇ ਵਿੱਚ ਬਿਠਾ ਲਓ। ਤੁਸੀਂ ਜਿੰਨਾ ਹੀ ਜ਼ਿਆਦਾ ਗਰੀਬ ਲੋਕਾਂ ਦੀ ਮਦਦ ਕਰੋਗੇ, ਓਨਾ ਹੀ ਜ਼ਿਆਦਾ ਤੁਹਾਨੂੰ ਲਾਭ ਪ੍ਰਾਪਤ ਹੋਵੇਗਾ। ਤੁਹਾਡੀਆਂ ਤਿੰਨ ਵੱਡੀਆਂ ਗਲਤੀਆਂ ਜਿਨ੍ਹਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਅਤੇ ਜਿਨ੍ਹਾਂ ਤੋਂ ਤੁਸੀਂ ਪਰਹੇਜ਼ ਕਰਨਾ ਹੈ। 2024 ਵਿੱਚ ਭਾਵੇਂ ਤੁਸੀਂ ਇਹ ਗਲਤੀਆਂ ਕਰ ਲਈਆਂ ਹਨ, ਪਰ 2025 ਵਿੱਚ ਤੁਸੀਂ ਇਹ ਗਲਤੀਆਂ ਨੂੰ ਬਿਲਕੁਲ ਵੀ ਨਹੀਂ ਕਰਨਾ। ਪਰ ਆਉਣ ਵਾਲਾ ਸਮਾਂ ਇਹ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇਗਾ। ਨਾਲ ਹੀ ਨਾਲ ਤੁਸੀਂ ਇਹਨਾਂ ਤਿੰਨ ਕੰਮਾਂ ਤੋਂ ਪਰਹੇਜ਼ ਕਰੋ ਤਾਂ ਕਿ ਤੁਹਾਡਾ ਜੀਵਨ ਸੌਖਾ ਅਤੇ ਖੁਸ਼ੀਆਂ ਭਰਿਆ ਹੋਵੇ ਅਤੇ ਤੁਹਾਡੇ ਜੀਵਨ ਦੇ ਵਿੱਚ ਵੱਡਾ ਬਦਲਾਵ ਆਵੇ। ਉਹ ਤਿੰਨ ਗਲਤੀਆਂ ਕਿਹੜੀਆਂ ਹਨ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਭੁੱਲ ਕੇ ਵੀ ਨਹੀਂ ਕਰਨੀਆਂ? ਤੁਹਾਡੀ ਜ਼ਿੰਦਗੀ ਵਿੱਚ ਜੋ ਵੀ ਗਲਤੀਆਂ ਹਨ ਤੁਸੀਂ ਕਰਦੇ ਆ ਰਹੇ ਹੋ, ਉਹਨਾਂ ਤੋਂ ਪਰਹੇਜ਼ ਰੱਖੋ। ਸਭ ਤੋਂ ਪਹਿਲੀ ਗੱਲ ਹੈ ਕਿ ਤੁਸੀਂ ਜਾਣ ਲਓ ਕਿ ਮਾਤਾ ਦੁਰਗਾ ਜੀ ਦੀ ਕਿਰਪਾ ਦੇ ਨਾਲ ਬਹੁਤ ਹੀ ਖਾਸ ਚੀਜ਼ ਤੁਹਾਡੇ ਲਈ ਤੁਹਾਡੇ ਜੀਵਨ ਵਿੱਚ ਹੋਣ ਵਾਲੀ ਹੈ। ਤੁਹਾਡੀ ਕਿਸਮਤ ਹੁਣ ਇੱਕ ਨਵਾਂ ਰੁਖ ਲੈ ਕੇ ਆਵੇਗੀ। ਇਸ ਗੱਲ ਨੂੰ ਤੁਸੀਂ ਧਿਆਨ ਦੇ ਵਿੱਚ ਜ਼ਰੂਰ ਰੱਖੋ। ਤੁਹਾਡਾ ਜੀਵਨ ਹੁਣ ਇੱਕ ਨਵੇਂ ਮੋੜ ਤੇ ਆਵੇਗਾ। ਤੁਸੀਂ ਬਹੁਤ ਹੀ ਧਨਵਾਨ ਹੋ ਜਾਓਗੇ, ਕਰੋੜਪਤੀ ਹੋਵੋਗੇ। ਇਸ ਚੀਜ਼ ਬਾਰੇ ਕਦੇ ਵੀ ਕਿਸੇ ਨੂੰ ਖਬਰ ਨਾ ਕਰੋ, ਕਿਉਂਕਿ ਕੁੰਭ ਰਾਸ਼ੀ ਵਾਲਿਓ, ਸਭ ਤੋਂ ਵੱਡੀ ਆਦਤ ਤੇ ਮਜਬੂਰੀ ਤੁਹਾਡੀ ਇਹੀ ਹੈ ਕਿ ਤੁਸੀਂ ਆਪਣੇ ਦਿਲ ਦੀ ਗੱਲ, ਹਰ ਇੱਕ ਗੱਲ ਦੂਜਿਆਂ ਦੇ ਨਾਲ ਜਲਦੀ ਸ਼ੇਅਰ ਕਰ ਲੈਂਦੇ ਹੋ ਤੇ ਆਪਣੇ ਦਿਲ ਦੀ ਗੱਲ ਝੱਟ ਹੀ ਕਿਸੇ ਨੂੰ ਦੱਸ ਦਿੰਦੇ ਹੋ। ਤੁਸੀਂ ਆਪਣੇ ਦਿਲ ਦੀ ਗੱਲ ਕਿਸੇ ਨਾਲ ਵੀ ਜ਼ਾਹਿਰ ਨਾ ਕਰੋ। ਜੇਕਰ ਤੁਹਾਡੇ ਜੀਵਨ ਦੇ ਵਿੱਚ ਕੋਈ ਵੀ ਖੁਸ਼ਖਬਰੀ ਆਉਂਦੀ ਹੈ ਤਾਂ ਦੂਜਿਆਂ ਨੂੰ ਉਹ ਖੁਸ਼ਖਬਰੀ ਜਲਦੀ ਦੇ ਨਾਲ ਨਾ ਦੱਸੋ। ਇਸ ਜਲਦਬਾਜ਼ੀ ਦੇ ਕਾਰਨ ਤੁਹਾਡੇ ਬਹੁਤ ਸਾਰੇ ਨੁਕਸਾਨ ਵੀ ਹੁੰਦੇ ਹਨ, ਜਿਵੇਂ ਕਿ ਹਰ ਕੋਈ ਤੁਹਾਡੀ ਖੁਸ਼ੀ ਨੂੰ ਦੇਖ ਕੇ ਖੁਸ਼ ਨਹੀਂ ਹੁੰਦਾ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖੋ। ਹਰ ਕਿਸੇ ਨੂੰ ਤੁਸੀਂ ਆਪਣੀ ਗੱਲ ਨਾ ਦੱਸੋ। ਜੇਕਰ ਤੁਸੀਂ ਕਿਸੇ ਨੂੰ ਆਪਣੀ ਖੁਸ਼ੀ ਦੱਸਦੇ ਹੋ ਤਾਂ ਹੋ ਸਕਦਾ ਹੈ ਤੁਹਾਨੂੰ ਉਸ ਦੀ ਨਜ਼ਰ ਲੱਗ ਜਾਵੇ। ਸਭ ਤੋਂ ਵੱਡੀ ਕਮਜ਼ੋਰੀ ਤੁਹਾਡੀ ਇਹੀ ਹੈ ਕਿ ਤੁਸੀਂ ਜਲਦਬਾਜ਼ੀ ਦੇ ਵਿੱਚ ਕੋਈ ਵੀ ਕੰਮ ਕਰਦੇ ਹੋ। ਜਲਦਬਾਜ਼ੀ ਦੇ ਵਿੱਚ ਕੋਈ ਵੀ ਕੰਮ ਨਾ ਕਰੋ, ਤੁਹਾਨੂੰ ਬਾਅਦ ਦੇ ਵਿੱਚ ਨਹੀਂ ਤਾਂ ਪਛਤਾਉਣਾ ਪੈ ਸਕਦਾ ਹੈ। ਇਸ ਗੱਲ ਨੂੰ ਤੁਸੀਂ ਖਾਸ ਧਿਆਨ ਰੱਖੋ। ਇਹ ਤੁਹਾਡੇ ਲਈ ਬੜੀ ਹੀ ਜ਼ਰੂਰੀ ਗੱਲ ਹੈ। ਤੁਹਾਡੀ ਕਿਸਮਤ ਹੁਣ ਪਲਟਣ ਵਾਲੀ ਹੈ, ਇਸ ਗੱਲ ਨੂੰ ਤੁਸੀਂ ਗੌਰ ਕਰੋ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਗਲਤੀਆਂ ਤੁਸੀਂ ਕਿਹੜੀਆਂ ਨਹੀਂ ਕਰਨੀਆਂ। ਕਿਸੇ ਤੇ ਵੀ ਤੁਸੀਂ ਇਤਬਾਰ ਨਹੀਂ ਕਰਨਾ।
ਦੂਸਰੀ ਗਲਤੀ ਕਿ ਤੁਸੀਂ ਕਦੇ ਵੀ ਕਿਸੇ ਤੇ ਵੀ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੋ, ਕਿਸੇ ਤੇ ਵੀ ਯਕੀਨ ਨਾ ਕਰੋ। ਤੁਸੀਂ ਅਕਸਰ ਹੀ ਹਰੇਕ ਤੇ ਅੱਖਾਂ ਬੰਦ ਕਰਕੇ ਭਰੋਸਾ ਕਰ ਲੈਂਦੇ ਹੋ, ਇਤਬਾਰ ਕਰ ਲੈਂਦੇ ਹੋ, ਤਾਂ ਇਸ ਦਾ ਤੁਹਾਨੂੰ ਫਿਰ ਨੁਕਸਾਨ ਵੀ ਹੁੰਦਾ ਹੈ। ਕੁੰਭ ਰਾਸ਼ੀ ਵਾਲੇ ਜਿਹੜੇ ਲੋਕ ਹੁੰਦੇ ਹਨ, ਉਹ ਕਿਸੇ ਤੇ ਵੀ ਯਕੀਨ ਕਰ ਲੈਂਦੇ ਹਨ ਤੇ ਹਰੇਕ ਤੇ ਭਰੋਸਾ ਕਰ ਲੈਂਦੇ ਹਨ। ਕੁੰਭ ਰਾਸ਼ੀ ਵਾਲਿਓ, ਤੁਸੀਂ ਸਭ ਨੂੰ ਆਪਣੇ ਵਰਗਾ ਹੀ ਸਮਝਦੇ ਹੋ ਕਿ ਮੈਂ ਇਸ ਤਰ੍ਹਾਂ ਦਾ ਹਾਂ ਤਾਂ ਦੂਜੇ ਵੀ ਇਸੇ ਤਰ੍ਹਾਂ ਦੇ ਹਨ। ਇਸ ਗੱਲ ਦੀ ਸਾਵਧਾਨੀ ਤੁਸੀਂ ਰੱਖਣੀ ਹੈ ਕਿ ਕਿਸੇ ਤੇ ਵੀ ਭਰੋਸਾ ਜਲਦੀ ਨਹੀਂ ਕਰਨਾ। ਅਗਲੀ ਗੱਲ ਕਿ ਤੁਹਾਡੇ ਨਾਲ ਫਿਰ ਤੁਹਾਡੀ ਇਸ ਕਮਜ਼ੋਰੀ ਦਾ ਲੋਕ ਫਾਇਦਾ ਉਠਾਉਂਦੇ ਹਨ ਤੇ ਤੁਹਾਡਾ ਵਿਸ਼ਵਾਸ ਜਿੱਤ ਕੇ ਤੁਹਾਡੇ ਨਾਲ ਫਿਰ ਉਹ ਧੋਖਾ ਕਰਦੇ ਹਨ, ਤੁਹਾਡਾ ਫਾਇਦਾ ਚੁੱਕਦੇ ਹਨ। ਇਸ ਲਈ ਕਦੇ ਵੀ ਕਿਸੇ ਤੇ ਅੱਖਾਂ ਬੰਦ ਕਰਕੇ ਤੁਸੀਂ ਵਿਸ਼ਵਾਸ ਨਾ ਕਰੋ। ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਫੈਸਲੇ ਖੁਦ ਕਰੋ ਅਤੇ ਧੋਖਿਆਂ ਤੋਂ ਬਚੋ। ਜੋ ਵੀ ਕੰਮ ਕਰਨਾ ਹੈ ਆਪਣੀ ਸੂਝ-ਬੂਝ ਦੇ ਨਾਲ, ਆਪਣੇ ਦਿਮਾਗ ਦੇ ਨਾਲ ਕਰੋ। ਜੇਕਰ ਕਿਸੇ ਤੇ ਵਿਸ਼ਵਾਸ ਕਰਨਾ ਹੈ ਤਾਂ ਉਸ ਨੂੰ ਪਰਖ ਕੇ, ਜਾਂਚ ਕੇ ਹੀ ਕਰੋ। ਅਗਲੀ ਗਲਤੀ ਕਿ ਤੁਸੀਂ ਆਪਣੀ ਦੇਵੀ ਦੇਵਤਿਆਂ ਦੇ ਉੱਪਰ ਵਿਸ਼ਵਾਸ ਜੇਕਰ ਕਰਦੇ ਹੋ, ਪਰ ਤੁਸੀਂ ਜੇਕਰ ਉਹਨਾਂ ਦੇ ਕੋਲੋਂ ਕੋਈ ਵੀ ਵਰਦਾਨ ਮੰਗਦੇ ਹੋ ਤਾਂ ਉਸ ਦੇ ਵਿੱਚ ਤੁਸੀਂ ਸ਼ੱਕ ਕਰ ਲੈਂਦੇ ਹੋ। ਮਨ ਦੇ ਵਿੱਚ ਸੋਚਦੇ ਹੋ ਕਿ ਪਤਾ ਨਹੀਂ ਇਹ ਕੰਮ ਹੋਵੇਗਾ ਕਿ ਨਹੀਂ ਹੋਵੇਗਾ। ਆਪਣੇ ਭਗਵਾਨ ਤੇ ਵਿਸ਼ਵਾਸ ਰੱਖੋ। ਜੋ ਵੀ ਤੁਸੀਂ ਅਰਦਾਸ ਬੇਨਤੀ ਕਰਦੇ ਹੋ ਉਸ ਤੇ ਪਰਮਾਤਮਾ ਤੇ ਵਿਸ਼ਵਾਸ ਰੱਖੋ। ਜੇਕਰ ਤੁਸੀਂ ਕਿਸੇ ਦੇਵੀ ਦੇਵਤੇ ਤੋਂ ਕੁਝ ਵੀ ਮੰਗਦੇ ਹੋ ਤਾਂ ਉਹਨਾਂ ਦੇ ਉੱਪਰ ਆਪਣਾ ਪੂਰਨ ਵਿਸ਼ਵਾਸ ਰੱਖੋ। ਤੁਹਾਡੀ ਅਰਦਾਸ ਜ਼ਰੂਰ ਪੂਰੀ ਹੋਵੇਗੀ। ਤੁਹਾਡੇ ਦੇਵੀ ਦੇਵਤੇ ਤੁਹਾਨੂੰ ਆਪਣੀ ਸ਼ਕਤੀ ਦੇ ਅਨੁਸਾਰ ਵਿਸ਼ਵਾਸ ਰੱਖ ਕੇ ਜੇਕਰ ਮੰਗਦੇ ਹੋ ਤਾਂ ਤੁਹਾਨੂੰ ਸਭ ਕੁਝ ਹੀ ਮਿਲ ਜਾਵੇਗਾ। ਜੇਕਰ ਤੁਸੀਂ ਸ਼ੰਕਾ ਰੱਖਦੇ ਹੋ ਦੇਵੀ ਦੇਵਤਿਆਂ ਦੇ ਕੋਲੋਂ ਤਾਂ ਤੁਹਾਨੂੰ ਫਿਰ ਇੰਨਾ ਲਾਭ ਪ੍ਰਾਪਤ ਨਹੀਂ ਹੁੰਦਾ। ਇਸ ਲਈ ਤੁਹਾਡੇ ਲਈ ਇਹ ਚਮਤਕਾਰ ਹੋਵੇਗਾ। ਭਰੋਸੇ ਦੇ ਨਾਲ ਅਰਦਾਸ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਇੱਛਾਵਾਂ ਜਿਹੜੀਆਂ ਹਨ ਉਹ ਪੂਰੀਆਂ ਹੋ ਜਾਣਗੀਆਂ। ਦੋਸਤੋ, ਇਸ ਤਰ੍ਹਾਂ ਦਾ ਇਹ ਸਮਾਂ ਹੈ ਕਿ ਜੀਵਨ ਤੁਹਾਡਾ ਰਾਤੋਂ ਰਾਤ ਬਦਲ ਜਾਵੇਗਾ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡੀ ਜ਼ਿੰਦਗੀ ਹੁਣ ਇੱਕ ਸਹੀ ਰਸਤੇ ਤੇ ਚੱਲ ਰਹੀ ਹੈ। ਤੁਹਾਡੇ ਜੀਵਨ ਦੇ ਵਿੱਚ ਹੁਣ ਵੱਡੇ ਵੱਡੇ ਪਰਿਵਰਤਨ ਹੋਣਗੇ, ਜਿਨ੍ਹਾਂ ਦੇ ਨਾਲ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਆ ਰਹੀਆਂ ਹਨ। ਕਿਸੇ ਵੀ ਵਿਅਕਤੀ ਦੇ ਨਾਲ ਗੱਲਬਾਤ ਕਰਦੇ ਸਮੇਂ ਆਪਣੀ ਬੋਲ ਬਾਣੀ ਦੇ ਉੱਤੇ ਤੁਸੀਂ ਧਿਆਨ ਰੱਖੋ। ਕਿਸੇ ਨੂੰ ਵੀ ਬੁਰਾ ਭਲਾ ਨਹੀਂ ਕਹਿਣਾ। ਆਪਣੀ ਬੋਲੀ ਦੇ ਅਨੁਸਾਰ ਕਿਸੇ ਦਾ ਵੀ ਮਜ਼ਾਕ ਨਹੀਂ ਉਡਾਉਣਾ, ਜਿਸ ਦੇ ਨਾਲ ਤੁਹਾਨੂੰ ਬਾਅਦ ਦੇ ਵਿੱਚ ਪਛਤਾਉਣਾ ਪਵੇ। ਤੁਸੀਂ ਆਪਣੇ ਗੁੱਸੇ ਤੇ ਕੰਟਰੋਲ ਰੱਖੋ। ਇਸ ਗਲਤੀ ਦਾ ਤੁਹਾਨੂੰ ਨਹੀਂ ਤਾਂ ਖਮਿਆਜਾ ਭੁਗਤਣਾ ਪੈ ਸਕਦਾ ਹੈ। ਕਿਸੇ ਵੀ ਗੱਲ ਤੇ ਤੁਸੀਂ ਕਦੇ ਵੀ ਤੁਰੰਤ ਗੁੱਸਾ ਨਾ ਕਰੋ। ਹਰ ਗੱਲ ਨੂੰ ਸੋਚ ਸਮਝ ਕੇ ਹੀ ਕਰੋ।
ਹਰ ਇੱਕ ਕੰਮ ਦੇ ਲਈ ਕਦਮ ਚੁੱਕਣਾ ਹੈ ਤਾਂ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਆਪਣੇ ਚੰਗੇ ਤੋਂ ਚੰਗੇ ਵਿਚਾਰ ਕਰਨੇ ਹਨ, ਫਿਰ ਹੀ ਉਸ ਕੰਮ ਨੂੰ ਕਰੋ। ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਕਿੰਨਾ ਸਹੀ ਅਤੇ ਕਿੰਨਾ ਗਲਤ ਹੈ। ਤੁਸੀਂ ਆਪਣੀਆਂ ਇਹਨਾਂ ਤਿੰਨ ਗਲਤੀਆਂ ਨੂੰ ਸੁਧਾਰ ਲਓ ਤਾਂ ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਤੁਸੀਂ ਜਲਦੀ ਹੀ ਅਮੀਰ ਬਣ ਜਾਓਗੇ, ਕਿਉਂਕਿ ਤੁਹਾਡੀ ਜ਼ਿੰਦਗੀ ਵਿੱਚ ਇੱਕ ਚਮਤਕਾਰ ਪਰਿਵਰਤਨ ਹੋਣ ਵਾਲਾ ਹੈ। ਤੁਹਾਨੂੰ ਹੁਣ ਖੁਸ਼ਖਬਰੀਆਂ ਹਜ਼ਾਰਾਂ ਸਾਲ ਤੋਂ ਬਾਅਦ ਤੁਹਾਡੇ ਜੀਵਨ ਦੇ ਵਿੱਚ ਇਹ ਸਤਯੁਗ ਦਾ ਯੋਗ ਬਣਨ ਜਾ ਰਿਹਾ ਹੈ, ਸ਼ੁਭ ਯੋਗ ਬਣਨ ਜਾ ਰਿਹਾ ਹੈ। ਤੁਹਾਨੂੰ ਖੁਸ਼ਖਬਰੀਆਂ ਮਿਲਣ ਜਾ ਰਹੀਆਂ ਹਨ ਅਤੇ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਹੋ ਗਿਆ ਹੈ। ਇਹ ਸਮਾਂ ਹੁਣ ਤੁਹਾਡੇ ਪੱਖ ਵਿੱਚ ਹੈ। ਸਮੇਂ ਦਾ ਭਰਪੂਰ ਲਾਭ ਉਠਾਓ। ਤੁਹਾਨੂੰ ਹਰ ਪਾਸੇ ਤੋਂ ਮਾਨ ਸਨਮਾਨ ਮਿਲਣ ਵਾਲਾ ਹੈ ਅਤੇ ਤੁਹਾਡਾ ਜੀਵਨ ਸਾਥੀ ਵੀ ਤੁਹਾਡਾ ਪੂਰਾ ਸਹਿਯੋਗ ਕਰੇਗਾ। ਤੁਹਾਨੂੰ ਆਪਣੀ ਜ਼ਿੰਦਗੀ ਦੀਆਂ ਸਭ ਤੋਂ ਬਿਹਤਰੀਨ ਜਗ੍ਹਾ ਤੇ ਲੈ ਕੇ ਜਾ ਸਕਦਾ ਹੈ। ਤੁਸੀਂ ਇੰਜੋਇਮੈਂਟ ਵੀ ਕਰੋਗੇ, ਆਪਣੇ ਜੀਵਨ ਸਾਥੀ ਦੇ ਨਾਲ ਘੁੰਮਣ ਫਿਰਨ ਕਿਤੇ ਜਾ ਸਕਦੇ ਹੋ, ਜਿਸ ਦੇ ਨਾਲ ਤੁਹਾਡੇ ਅੰਦਰ ਇੱਕ ਬੇਹੱਦ ਖੁਸ਼ੀ ਦਾ ਅਨੁਭਵ ਹੋਵੇਗਾ। ਤੁਹਾਡੇ ਕੋਲ ਉਹ ਸਾਰੀਆਂ ਚੀਜ਼ਾਂ ਹੋਣਗੀਆਂ ਜਿਸ ਦੀ ਕਦੇ ਤੁਸੀਂ ਕਲਪਨਾ ਵੀ ਨਹੀਂ ਕੀਤੀ ਹੋਵੇਗੀ, ਬਲਕਿ ਤੁਸੀਂ ਆਪਣੇ ਸਾਰੇ ਸੁਪਨੇ ਪੂਰੇ ਕਰ ਸਕਦੇ ਹੋ। ਦੋਸਤੋ, ਇਸ ਸਮੇਂ ਦੇ ਵਿੱਚ ਜੇਕਰ ਤੁਸੀਂ ਕਿਸੇ ਗਰੀਬ ਲੋਕਾਂ ਦੀ ਮਦਦ ਕਰਦੇ ਹੋ ਤਾਂ ਤੁਹਾਨੂੰ ਜ਼ਿਆਦਾ ਲਾਭ ਹੋਵੇਗਾ। ਜਿਸ ਘਰ ਵਿੱਚ ਰਾਸ਼ਨ ਨਹੀਂ ਹੈ, ਉਸ ਨੂੰ ਰਾਸ਼ਨ ਦਿਓ ਤੇ ਜਿਸ ਕੋਲ ਸਰਦੀਆਂ ਜਾਂ ਗਰਮੀਆਂ ਦੇ ਵਿੱਚ ਪਹਿਨਣ ਦੇ ਲਈ ਕੱਪੜੇ ਨਹੀਂ ਹਨ ਤਾਂ ਉਹਨਾਂ ਨੂੰ ਕੱਪੜੇ ਦਾਨ ਕਰ ਦਿਓ। ਤੁਹਾਨੂੰ ਇਸ ਦੇ ਨਾਲ ਲਾਭ ਪ੍ਰਾਪਤ ਹੋਵੇਗਾ। ਦਾਨ ਪੁੰਨ ਜ਼ਰੂਰ ਕਰੋ। ਮਾਤਾ ਲਕਸ਼ਮੀ ਤੁਹਾਡੇ ਤੇ ਬਹੁਤ ਹੀ ਜ਼ਿਆਦਾ ਪ੍ਰਸੰਨ ਹੋ ਜਾਵੇਗੀ ਅਤੇ ਤੁਹਾਡੀ ਝੋਲੀ ਖੁਸ਼ੀਆਂ ਦੇ ਨਾਲ ਭਰ ਦੇਵੇਗੀ। ਤੁਹਾਡੇ ਮਨ ਦੀਆਂ ਹੁਣ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਦੋਸਤੋ, ਇਹ ਸੀ ਸਾਡੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ।